ਆਪਣੇ ਹੱਕਾਂ ਖਾਤਰ, ਆਪਣੀਆਂ ਮੰਗਾਂ ਮਨਵਾਉਣ ਦੇ ਲਈ ਪੰਜਾਬ ਦੇ ਪੰਨਿਆਂ ਦੇ ਉੱਤੇ ਇਹ ਕਈ ਥਾਵਾਂ ਦੇ ਉੱਤੇ ਦਰਜ ਹੈ ਕਿ ਲੋਕਾਂ ਨੇ ਤਿੱਖੇ ਤੋਂ ਤਿੱਖੇ ਸੰਘਰਸ਼ ਵੀ ਕੀਤੇ ਨੇ। ਜਿੱਥੇ ਜੰਗ ਦੇ ਮੈਦਾਨ ਵਿੱਚ ਜੂਝਦੇ ਰਹੇ ਪੰਜਾਬੀ, ਉੱਥੇ ਹੀ ਭੁੱਖ ਹੜਤਾਲ ਤੇ ਮਰਨ ਵਰਤ ਦੀਆਂ ਤਾਰੀਖਾਂ ਵੀ ਸ਼ਾਮਲ ਨੇ, ਇਤਿਹਾਸ ਦੇ ਪੰਨਿਆਂ ਉੱਤੇ ਦਰਜ ਹੈ। ਇਸ ਰਿਪੋਰਟ ਦੇ ਵਿੱਚ ਖਾਸ ਕਰਕੇ 5 ਤੋਂ 6 ਅਜਿਹੇ ਭੁੱਖ ਹੜਤਾਲ ਤੇ ਮਰਨ ਵਰਤ ਨਾਲ ਜੁੜੀਆਂ ਘਟਨਾਵਾਂ ਦਾ ਜ਼ਿਕਰ ਕਰਾਂਗੇ, ਕਿਉਂਕਿ ਅੱਜ ਕੱਲ੍ਹ ਵੀ ਇੱਕ ਮਰਨ ਵਰਤ ਚਰਚਾ ਦਾ ਵਿਸ਼ਾ ਹੈ। ਕਿਸਾਨ ਆਗੂ Jagjit Singh Dallewal, ਜਿਨ੍ਹਾਂ ਦਾ ਮਰਨ ਵਰਤ ਹੈ, ਲਗਭਗ 25 ਦਿਨ ਪੂਰੇ ਹੋ ਚੁੱਕੇ ਨੇ। ਤਾਂ ਇਸ ਦੇ ਦੌਰਾਨ ਉਹਨਾਂ ਨੂੰ ਜਿੱਥੇ ਇੱਕ ਆਮ ਚਰਚਾ ਚੱਲੀ ਹੋਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਆਵੇ, ਉਸ ਦੇ ਨਾਲ ਜਾਂ ਕਿਸੇ ਵੀ ਦੀ ਵੀ ਅਪੀਲ ਦੇ ਉੱਤੇ ਡੱਲੇਵਾਲ ਨੂੰ ਆਪਣਾ ਮਰਨ ਵਰਤ ਛੱਡਣਾ ਚਾਹੀਦਾ ਹੈ, ਕਿਉਂਕਿ ਸਰਕਾਰਾਂ ਇੰਨੀਆਂ ਜ਼ਿਆਦਾ ਢੀਠ ਨੇ ਜਾਂ ਫਿਰ ਇਹ ਕਹਿ ਲਈਏ ਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ। ਤਾਂ ਕਿਸਾਨ ਆਗੂ Jagjit Singh Dallewal ਦੀ ਜਾਨ ਬੜੀ ਕੀਮਤੀ ਹੈ, ਉਹ ਇਸ ਤਰ੍ਹਾਂ ਨਹੀਂ ਜਾਣੀ ਚਾਹੀਦੀ। ਪਰ Jagjit Singh Dallewal ਨੇ ਵੀ ਦੂਜੇ ਪਾਸੇ ਪ੍ਰਣ ਕਰ ਲਿਆ ਕਿ ਉਹਨਾਂ ਦੀ ਜਾਨ ਜਾਂਦੀ ਹੈ ਜਾਵੇ, ਪਰ ਕਿਸਾਨੀ ਜਿਹੜੀ ਮਰ ਰਹੀ ਹੈ ਉਸ ਨੂੰ ਬਚਾਉਣ ਦੇ ਲਈ ਜੋ ਸਰਕਾਰਾਂ ਨੂੰ ਕਰਨਾ ਚਾਹੀਦਾ ਉਹ ਕਿਉਂ ਨਹੀਂ। ਤਾਂ MSP ਦੀ ਕਾਨੂੰਨੀ ਗਰੰਟੀ ਤੇ ਹੋਰ ਕਿਸਾਨਾਂ ਦੀਆਂ ਜਿਹੜੀਆਂ 12 ਲਗਭਗ ਮੰਗਾਂ ਨੇ ਵੱਡੀਆਂ, ਉਹ ਮਨਵਾਉਣ ਦੀ ਖਾਤਰ Jagjit Singh Dallewal ਆਪਣੇ ਮਰਨ ਵਰਤ ਤੇ ਡਟੇ ਹੋਏ ਨੇ। 26 ਨਵੰਬਰ ਨੂੰ ਇਹ ਤਾਰੀਖ ਸ਼ੁਰੂ ਹੁੰਦੀ ਹੈ। ਪਰ ਹੁਣ ਇੱਕ ਇੱਕ ਕਰਕੇ ਤੁਹਾਨੂੰ ਉਹਨਾਂ ਸਾਰੇ ਭੁੱਖ ਹੜਤਾਲ ਤੇ ਮਰਨ ਵਰਤਾਂ ਬਾਰੇ ਦੱਸਾਂਗੇ, ਜਿਹੜਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਦੇ ਸਮੇਂ ਤੋਂ ਲੈ ਕੇ Jagjit Singh Dallewal ਤੱਕ ਦੀ ਕਹਾਣੀ ਹੈ। ਦਾ ਇੰਡੀਅਨ ਐਕਸਪ੍ਰੈਸ ਦੀ ਇੱਕ ਰਿਪੋਰਟ ਤੇ ਕੁਝ ਕਿਤਾਬ ਦੇ ਹਵਾਲੇ ਦੇ ਨਾਲ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਾਂਗੇ, ਜਿਹੜੀ ਕਿ ਪੰਜਾਬ ਦੇ ਇਤਿਹਾਸਕ ਪੰਨਿਆਂ ਦੇ ਉੱਤੇ ਦਰਜ ਹੈ। ਤਾਂ ਸਭ ਤੋਂ ਪਹਿਲਾਂ ਇੱਥੇ ਗੱਲ ਕਰਾਂਗੇ ਭਗਤ ਸਿੰਘ ਦੀ। 1929 ਦਾ ਸਮਾਂ, ਭਗਤ ਸਿੰਘ ਨੂੰ ਜਦੋਂ ਫਾਂਸੀ ਲੱਗਦੀ ਹੈ ਉਸ ਤੋਂ ਲਗਭਗ 2 ਸਾਲ ਪਹਿਲਾਂ, ਜਿਹੜਾ ਕਿ ਹੁਣ ਪਾਕਿਸਤਾਨ ਦਾ ਇਲਾਕਾ ਹੈ, ਉੱਥੇ ਜਿਹੜੀ ਜੇਲ੍ਹ ਦੇ ਵਿੱਚ ਇੱਕ ਭੁੱਖ ਹੜਤਾਲ ਰੱਖੀ ਗਈ ਭਗਤ ਸਿੰਘ ਤੇ ਉਹਦੇ ਕੁਝ ਸਾਥੀ, ਔਰ ਭਗਤ ਸਿੰਘ ਦਾ ਇੱਕ ਸਾਥੀ ਉਸ ਭੁੱਖ ਹੜਤਾਲ ਦੇ ਦੌਰਾਨ ਸ਼ਹਾਦਤ ਵੀ ਪ੍ਰਾਪਤ ਕਰਦਾ ਹੈ। ਤਾਂ ਉਹ ਜਿਹੜਾ ਸਮਾਂ ਸੀ ਉਹ ਕਾਸ ਦੇ ਲਈ ਰੱਖੀ ਗਈ ਸੀ? ਚੰਗਾ ਭੋਜਨ ਉਹਨਾਂ ਨੂੰ ਮਿਲਣਾ ਚਾਹੀਦਾ, ਜੇਲ੍ਹ ਦੇ ਵਿੱਚ ਰਹਿਣ ਸਹਿਣ ਆ ਜਿਹੜਾ ਇੱਕ ਪੋਲੀਟੀਕਲ ਕੈਦੀ ਨੂੰ ਜਿਸ ਤਰ੍ਹਾਂ ਦੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ, ਤੇ ਉਹਨਾਂ ਨਾਲ ਜ਼ਿਆਦਤੀ ਨਾ ਹੋਵੇ। ਤਾਂ ਅੰਗਰੇਜ਼ੀ ਹਕੂਮਤ ਦੇ ਵੇਲੇ ਉਹ ਜ਼ਿਆਦਤੀਆਂ ਹੋ ਰਹੀਆਂ ਸੀ। ਉਹ ਭੁੱਖ ਹੜਤਾਲ ਇਸ ਕਰਕੇ ਇੱਥੇ ਦੱਸਣਾ ਬਣਦਾ ਨਹੀਂ ਸੀ ਰੱਖੀ ਗਈ ਕਿ ਉਹ ਮਰਨਾ ਚਾਹੁੰਦੇ ਸੀ। ਹਾਲਾਂਕਿ ਭਗਤ ਸਿੰਘ ਦੀਆਂ ਕਈ ਥਾਵਾਂ ਦੇ ਉੱਤੇ ਲਿਖਤਾਂ ਵਿੱਚ ਮਿਲਦਾ ਹੈ ਕਿ ਉਹ ਜ਼ਿੰਦਗੀ ਜਿਉਣ ਦੇ ਆਦਰਸ਼ ਦੇ ਨਾਲ ਹੀ ਲੜਾਈ ਲੜਨਾ ਚਾਹੁੰਦੇ ਨੇ, ਪਰ ਜੇ ਉਹਨਾਂ ਨੂੰ ਇਸ ਰਾਹ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਨੀ ਪੈ ਜਾਂਦੀ ਹੈ ਤੇ ਪਿੱਛੇ ਨਹੀਂ ਹਟਣਗੇ, ਜਿਹੜਾ ਕਿ ਅੱਗੇ ਜਾ ਕੇ ਹੋਇਆ ਵੀ। ਪਰ ਜਦੋਂ 1929 ਦਾ ਸਮਾਂ ਸੀ ਤਾਂ ਉਸ ਵਕਤ ਮੀਆਂਵਾਲੀ ਜੇਲ੍ਹ ਦੇ ਵਿੱਚ ਇਹ ਭੁੱਖ ਹੜਤਾਲ ਚੱਲਦੀ ਹੈ। ਲਾਹੌਰ ਉਦੋਂ ਜਿਹੜੀ ਹੈ ਰਾਜਧਾਨੀ ਹੁੰਦੀ ਸੀ ਤੇ ਭਗਤ ਸਿੰਘ ਤੇ ਉਸਦੇ ਸਾਥੀਆਂ ਨੇ ਇੱਕ ਲੰਮੀ ਭੁੱਖ ਹੜਤਾਲ ਰੱਖੀ ਜਿਹੜੀ ਕਿ 116 ਦਿਨ ਚੱਲੀ ਸੀ। ਤਾਂ ਜਿਹੜੇ ਪੋਲੀਟੀਕਲ ਕੈਦੀ ਸੀ, ਸਿਆਸੀ ਕੈਦੀ ਸੀ, ਉਹਨਾਂ ਦੇ ਨਾਲ ਟਰੀਟਮੈਂਟ ਜਿਸ ਤਰ੍ਹਾਂ ਦਾ ਕੀਤਾ ਜਾਂਦਾ ਸੀ, ਵਿਵਹਾਰ ਕੀਤਾ ਜਾਂਦਾ ਸੀ, ਉਸ ਵਿਵਹਾਰ ਤੋਂ ਰੋਸ ਦੇ ਵਜੋਂ ਉਹ ਜਿਹੜੀ ਭੁੱਖ ਹੜਤਾਲ ਲੰਮੇ ਸਮੇਂ ਲਈ ਚੱਲਦੀ ਹੈ। ਇਹ ਇੱਕ ਉਹਨਾਂ ਵੇਲਿਆਂ ਦੀ ਇੱਕ ਵੱਡੀ ਭੁੱਖ ਹੜਤਾਲ ਸੀ ਜੋ ਕਿ 11 ਜੂਨ ਨੂੰ ਸ਼ੁਰੂ ਹੁੰਦੀ ਹੈ ਤੇ ਉਹ ਆਪਣੀਆਂ ਡਿਮਾਂਡ ਨੂੰ ਲੈ ਕੇ ਕਿ ਉਹਨਾਂ ਨੂੰ ਸਹੀ ਕੱਪੜੇ ਦਿੱਤੇ ਜਾਣ, ਉਹਨਾਂ ਨੂੰ ਕਿਤਾਬਾਂ ਮੁਹੱਈਆ ਕਰਵਾਈਆਂ ਜਾਣ, ਚੰਗਾ ਭੋਜਨ ਦਿੱਤਾ ਜਾਵੇ, ਇਹ ਸਾਰੀਆਂ ਮੰਗਾਂ ਮਨਵਾਉਣ ਦੀ ਖਾਤਰ ਉਹਨਾਂ ਨੇ ਜਿਹੜੀ ਆ ਭੁੱਖ ਹੜਤਾਲ ਰੱਖੀ। ਤੇ ਭਗਤ ਸਿੰਘ ਦੇ ਇੱਕ ਸਾਥੀ ਸੀ ਜਿਹੜੇ ਜਤਿੰਦਰ ਨਾਥ ਦਾਸ, ਉਹ ਇਸ ਭੁੱਖ ਹੜਤਾਲ ਦੇ ਦੌਰਾਨ ਸ਼ਹੀਦ ਵੀ ਹੋ ਜਾਂਦੇ ਨੇ, ਜਿਹੜਾ ਕਿ ਭੁੱਖ ਹੜਤਾਲ ਦਾ 13 ਸਤੰਬਰ ਚੱਲ ਰਹੀ ਹੁੰਦੀ ਹੈ, 63ਵਾਂ ਦਿਨ ਹੁੰਦਾ। ਫਿਰ ਇਹ ਅੱਗੇ ਜਾ ਕੇ ਭਗਤ ਸਿੰਘ ਦੇ ਪਿਤਾ ਦੇ ਕਹਿਣ ਦੇ ਉੱਤੇ ਭੁੱਖ ਹੜਤਾਲ ਭਗਤ ਸਿੰਘ ਹੋਰਾਂ ਨੇ ਵਾਪਸ ਲਈ ਸੀ ਤੇ 5 ਅਕਤੂਬਰ ਨੂੰ ਇਹ ਭੁੱਖ ਹੜਤਾਲ ਜਿਹੜੀ ਖਤਮ ਕੀਤੀ ਜਾਂਦੀ ਹੈ, ਪਰ ਨਾਲ ਹੀ ਆਪਣੀਆਂ ਮੰਗਾਂ ਮਨਵਾਈਆਂ ਜਾਂਦੀਆਂ ਨੇ ਕਿ ਪੋਲੀਟੀਕਲ ਕੈਦੀਆਂ ਨੂੰ, ਸਿਆਸੀ ਕੈਦੀਆਂ ਨੂੰ ਕਿਹੜੇ ਢੰਗ ਦਾ ਭੋਜਨ ਮਿਲੇ, ਕਿਤਾਬਾਂ ਮੁਹੱਈਆ ਕਰਵਾਈਆਂ ਜਾਣ ਤੇ ਹੋਰ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ। ਤਾਂ ਇਸ ਤਰੀਕੇ ਦੇ ਨਾਲ 1929 ਦੇ ਵਿੱਚ ਜਿਹੜੀ ਇਹ ਲੰਮੀ ਭੁੱਖ ਹੜਤਾਲ 116 ਦਿਨ ਦੀ ਚੱਲਦੀ ਹੈ। ਫਿਰ ਗੱਲ ਇੱਥੇ ਨਹੀਂ ਖਤਮ ਹੁੰਦੀ, ਇਸ ਤੋਂ ਬਾਅਦ ਫਿਰ ਅਗਲਾ ਨਾਮ ਆਉਂਦਾ ਹੈ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ ਪੰਥਕ ਹਲਕਿਆਂ ਦਾ ਉਹ ਵੱਡਾ ਨਾਮ ਨੇ ਜਿਨ੍ਹਾਂ ਨੇ ਇੱਕ ਵਾਰ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਮਰਨ ਵਰਤ ਉੱਤੇ ਬੈਠਣ ਦੀ ਜਿਹੜੀ ਗੱਲ ਕਹੀ। ਔਰ ਅੱਗੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸੀ 1961 ਸਮੇਂ ਜਥੇਦਾਰ ਅਸ਼ਰ ਸਿੰਘ, ਉਹਨਾਂ ਨੇ ਤਨਖਾਹੀਆ ਵੀ ਕਰਾਰ ਦਿੱਤਾ ਸੀ ਮਾਸਟਰ ਤਾਰਾ ਸਿੰਘ ਨੂੰ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੱਕ ਵੱਡੇ ਲੀਡਰ ਸਨ, ਤਾਂ ਉਹਨਾਂ ਨੂੰ ਇਹ ਕਿਉਂ ਦਿੱਤਾ ਗਿਆ ਸੀ ਇਹ ਵੀ ਅੱਗੇ ਦੱਸਦੇ ਹਾਂ। ਪਰ ਮਾਸਟਰ ਤਾਰਾ ਸਿੰਘ ਨੇ ਇਹ ਜਿਹੜੀ ਮਰਨ ਵਰਤ ਦੀ ਜਾਂ ਭੁੱਖ ਹੜਤਾਲ ਦੀ ਜਿਹੜੀ ਗੱਲ 1961 ਚ ਕਿਉਂ ਸ਼ੁਰੂ ਕੀਤੀ? ਦਰਅਸਲ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਹੀ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਔਰ ਉਹਨਾਂ ਨੇ ਇਹ ਆਪਣੇ ਮਰਨ ਤੱਕ, ਜਦੋਂ ਤੱਕ ਉਹ ਮਰ ਨਹੀਂ ਜਾਂਦੇ ਜਾਂ ਫਿਰ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ ਉਦੋਂ ਤੱਕ ਇਹ ਭੁੱਖ ਹੜਤਾਲ ਜਾਰੀ ਰੱਖਣਗੇ, ਇਹ ਐਲਾਨ ਕਰਕੇ ਉਹ ਬਹਿ ਜਾਂਦੇ ਨੇ ਭੁੱਖ ਹੜਤਾਲ ਦੇ ਉੱਤੇ। ਤੇ ਲਗਭਗ ਇਹ 48 ਦਿਨ ਭੁੱਖ ਹੜਤਾਲ ਚੱਲਦੀ ਹੈ। ਭੁੱਖ ਹੜਤਾਲ ਜਦੋਂ 48ਵੇਂ ਦਿਨ ਤੋੜੀ ਗਈ ਤਾਂ ਸੰਤ ਫਤਿਹ ਸਿੰਘ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਸਨ, ਉਹਨਾਂ ਦੇ ਵੱਲੋਂ ਇਹ ਭੁੱਖ ਹੜਤਾਲ ਆ ਜਿਹੜੀ ਆਪਸੀ ਸਲਾਹ ਮਸ਼ਵਰੇ ਤੋਂ ਬਾਅਦ ਤੁੜਵਾਈ ਜਾਂਦੀ ਹੈ। ਪਰ ਇਹ ਜਿਹੜੀ ਭੁੱਖ ਹੜਤਾਲ ਇਸ ਕਰਕੇ ਰੱਖੀ ਗਈ ਸੀ ਕਿਉਂਕਿ ਪੰਜਾਬੀ ਬੋਲਦੇ ਇਲਾਕੇ ਨੇ ਜਿਹੜੇ ਉਹ ਪੰਜਾਬ ਨੂੰ ਮਿਲਣੇ ਚਾਹੀਦੇ ਨੇ, ਇੱਕ ਪੰਜਾਬੀ ਸੂਬੇ ਦੀ ਮੰਗ ਉੱਠੀ ਸੀ। ਉਸ ਵਕਤ ਮਾਸਟਰ ਤਾਰਾ ਸਿੰਘ ਨੇ ਇਹ ਭੁੱਖ ਹੜਤਾਲ ਜਿਹੜੀ ਰੱਖੀ, ਜਿਹੜੀ ਕਿ 48ਵੇਂ ਦਿਨ ਜਾ ਕੇ ਸੰਤ ਫਤਿਹ ਸਿੰਘ ਨੇ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਉਹਨਾਂ ਨੇ ਇਹ ਜਿਹੜਾ ਭੁੱਖ ਹੜਤਾਲ ਤੁੜਵਾਈ ਔਰ ਉਹ ਫੈਸਲਾ ਵਾਪਸ ਲਿਆ ਗਿਆ। ਔਰ ਇਸ ਤੋਂ ਬਾਅਦ 1966 ਦੇ ਵਿੱਚ ਆ ਕੇ ਜਿਹੜੀ ਮੰਗ ਅੱਗੇ ਜਾ ਕੇ ਪੂਰੀ ਹੁੰਦੀ ਹੈ, ਪਰ ਉਸ ਤੋਂ ਬਾਅਦ ਫਿਰ ਸੰਤ ਫਤਿਹ ਸਿੰਘ ਵੀ ਆਪਣੀ ਇੱਕ ਭੁੱਖ ਹੜਤਾਲ ਇਹ ਕਹਿ ਲਈਏ ਜਾਂ ਮਰਨ ਵਰਤ ਸ਼ੁਰੂ ਕਰਦੇ ਨੇ। ਪਰ ਇੱਥੇ ਇੱਕ ਦੱਸਣਾ ਬਣਦਾ ਹੈ ਕਿ ਜਦੋਂ ਮਾਸਟਰ ਤਾਰਾ ਸਿੰਘ ਨੇ ਇਹ ਭੁੱਖ ਹੜਤਾਲ ਵਿਚਾਲਿਓਂ ਤੋੜ ਲਈ, ਕਿਉਂਕਿ ਪਹਿਲਾਂ ਐਲਾਨ ਕੀਤਾ ਸੀ ਔਰ ਇਸ ਗੱਲ ਨੂੰ ਲੈ ਕੇ ਵਿਰੋਧ ਵੀ ਬੜਾ ਹੋਇਆ ਸੀ, ਉਸ ਵਕਤ ਮਾਸਟਰ ਤਾਰਾ ਸਿੰਘ ਦੇ ਖਿਲਾਫ ਰੋਸ ਵੀ ਹੋ ਗਿਆ ਸੀ, ਜਿਸ ਕਰਕੇ ਸ਼ਿਕਾਇਤ ਹੋਈ। ਤਾਂ ਉਸ ਵੇਲੇ ਜਥੇਦਾਰ ਅਸ਼ਰ ਸਿੰਘ ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਉਹਨਾਂ ਦੇ ਵੱਲੋਂ ਇੱਕ ਫੈਸਲਾ ਸੁਣਾਇਆ ਗਿਆ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ 15 ਅਗਸਤ 1961 ਨੂੰ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਮੰਜੀ ਸਾਹਿਬ ਅਖੰਡ ਪਾਠਾਂ ਦੇ ਭੋਗ ਸਮੇਂ ਅਰਦਾਸਿਆਂ ਉਪਰੰਤ ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਪ੍ਰਣ ਕਰਕੇ ਮਾਸਟਰ ਤਾਰਾ ਸਿੰਘ ਜੀ ਨੇ ਜੋ ਆਪਣਾ ਸੰਘਰਸ਼ ਆਰੰਭ ਕੀਤਾ, ਜਿਸ ਨੂੰ 48ਵੇਂ ਦਿਨ ਕਮਿਸ਼ਨ ਨੂੰ ਪ੍ਰਵਾਨ ਕਰਨ ਕਰਕੇ ਆਪਣਾ ਮਰਨ ਵਰਤ 1 ਅਕਤੂਬਰ ਨੂੰ ਛੱਡ ਦਿੱਤਾ, ਜਿਸ ਨਾਲ ਪੰਥ ਵਿੱਚ ਨਿਰਾਸ਼ਤਾ, ਪਰੇਸ਼ਾਨੀ ਤੇ ਦੁੱਖ ਤੇ ਗੁੱਸੇ ਦੀ ਲਹਿਰ ਫੈਲ ਗਈ। ਕਿਉਂਕਿ ਮਾਸਟਰ ਜੀ ਨੇ ਕਈ ਵਾਰ ਇਹ ਗੱਲ ਪ੍ਰਗਟ ਤੌਰ ਦੇ ਉੱਤੇ ਕਹੀ ਸੀ ਕਿ ਹੁਣ ਕੋਈ ਹੋਰ ਰਾਹ ਨਹੀਂ, ਪੰਜਾਬੀ ਸੂਬਾ ਬਣੇਗਾ ਜਾਂ ਮੇਰੀ ਮੌਤ ਹੋਵੇਗੀ। ਇਸ ਲਈ ਕਿਸੇ ਦਰਮਿਆਨੀ ਗੱਲ ਨੂੰ ਕਬੂਲਣ ਲਈ ਪੰਥ ਤਿਆਰ ਨਹੀਂ ਸੀ ਤੇ ਨਾ ਹੀ ਉਹਨਾਂ ਨੂੰ ਆਪਣੇ ਬਹਾਦਰ ਤੇ ਨਿਧੜਕ ਲੀਡਰ ਤੋਂ ਇਹ ਆਸ ਸੀ ਕਿ ਉਹ ਆਪਣਾ ਪ੍ਰਣ ਪੂਰਾ ਕੀਤੇ ਬਿਨਾਂ ਹੀ ਮਰਨ ਵਰਤ ਆ ਜਿਹੜਾ ਵਰਤ ਸੀ, ਭੁੱਖ ਹੜਤਾਲ ਸੀ, ਉਹ ਵਿਚਾਲੇ ਛੱਡ ਦੇਵੇ। ਹਾਲਾਂਕਿ ਸਿੱਖ ਰੌ ਰੀਤਾਂ ਇਹ ਵੀ ਕਹਿੰਦੀਆਂ ਨੇ, ਸਿੱਖ ਮਰਿਆਦਾ ਕਹਿੰਦੀ ਹੈ ਕਿ ਜਿਹੜਾ ਵੀ ਸਿੰਘ ਹੈ ਉਹ ਮੈਦਾਨ ਵਿੱਚ ਜੂਝਦਾ ਜੂਝਦਾ ਤਾਂ ਬੇਸ਼ੱਕ ਦੀ ਸ਼ਹੀਦ ਹੋ ਜਾਵੇ, ਪਰ ਉਹ ਮਰਨ ਵਰਤ, ਭੁੱਖ ਹੜਤਾਲ ਅਜਿਹੇ ਜਿਹੜੇ ਕੰਮਾਂ ਤੋਂ ਉਹਨਾਂ ਨੂੰ ਮਨਜ਼ੂਰੀ ਨਹੀਂ ਹੁੰਦੀ, ਆਗਿਆ ਨਹੀਂ ਹੁੰਦੀ ਸਿੱਖ ਰੌ ਰੀਤਾਂ ਤੇ ਰਵਾਇਤਾਂ ਦੇ ਮੁਤਾਬਕ। ਪਰ ਫਿਰ ਵੀ ਇਸ ਮਾਮਲੇ ਦੇ ਵਿੱਚ ਜੇਕਰ ਰੱਖ ਵੀ ਲਿਆ ਗਿਆ ਸੀ, ਫਿਰ ਇਹ ਭਾਵਨਾਵਾਂ ਦੇ ਉਲਟ ਸੀ। ਇਸ ਕਰਕੇ ਕਿਹਾ ਜਾਂਦਾ ਕਿ ਵਰਕਿੰਗ ਕਮੇਟੀ ਵਰਤ ਛੁਡਵਾਉਣ ਦੇ ਹੱਕ ਵਿੱਚ ਨਹੀਂ ਸੀ, ਪਰ ਕਮੇਟੀ ਨੇ ਵਰਤ ਖੋਲ੍ਹਣ ਦੀ ਵਿਰੋਧਤਾ ਵੀ ਨਹੀਂ ਕੀਤੀ। ਇਹ ਗੱਲ ਭਾਵੇਂ ਕਿਸੇ ਵੀ ਤੌਰ ਦੇ ਉੱਤੋਂ ਲੁਕੀ ਛਿਪੀ ਨਹੀਂ, ਇਹ ਰਵੱਈਆ ਵਰਤ ਛੁਡਵਾਉਣ ਦੇ ਹੱਕ ਵਿੱਚ ਹੀ ਜਾਂਦਾ ਹੈ। ਇਸ ਲਈ ਵਰਕਿੰਗ ਕਮੇਟੀ ਤੇ ਐਕਟਿੰਗ ਪ੍ਰਧਾਨ ਸੰਤ ਫਤਿਹ ਸਿੰਘ ਵੀ ਵਰਤ ਛੁਡਾਉਣ ਦੀ ਜ਼ਿੰਮੇਵਾਰੀ ਤੋਂ ਕਿਸੇ ਤਰ੍ਹਾਂ ਬਰੀ ਨਹੀਂ ਹੋ ਸਕਦੇ। ਸਾਡੀ ਇਹ ਸਪਸ਼ਟ ਰਾਏ ਹੈ। ਉਸ ਵਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿਹਾ ਗਿਆ ਕਿ ਮਾਸਟਰ ਜੀ ਨੇ ਐਸਾ ਕਰਕੇ ਪੁਰਾਤਨ ਸਿੱਖ ਸੂਰਬੀਰਾਂ ਅਕਾਲੀ ਫੂਲਾ ਸਿੰਘ ਜੀ, ਬਾਬਾ ਦੀਪ ਸਿੰਘ ਜੀ ਤੇ ਮਾਸਟਰ ਅਤੇ ਸ਼ਾਮ ਸਿੰਘ ਅਟਾਰੀ ਦੀਆਂ ਰਵਾਇਤਾਂ ਨੂੰ ਭਾਰੀ ਸੱਟ ਮਾਰੀ ਹੈ, ਸਿੱਖੀ ਦੀ ਸ਼ਾਨ ਵਿੱਚ ਫਰਕ ਪਿਆ ਹੈ। ਇਹ ਸ਼ਬਦ ਉਸ ਵੇਲੇ ਕਹੇ ਗਏ। ਨਾਲੇ ਲਿਆ ਹੋਇਆ ਪ੍ਰਣ ਸੀ ਉਹ ਸਹੀ ਰੂਪ ਦੇ ਵਿੱਚ ਪੂਰਾ ਨਹੀਂ ਕੀਤਾ ਗਿਆ। ਇਸ ਲਈ ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਤੇ ਵਰਕਿੰਗ ਕਮੇਟੀ ਦੇ ਹਾਜ਼ਰ ਮੈਂਬਰ ਹੋਈ ਅਵਗਿਆ ਬਖਸ਼ਾਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋਣ। ਉਸ ਤੋਂ ਬਾਅਦ ਪਹਿਲਾਂ ਮਾਸਟਰ ਤਾਰਾ ਸਿੰਘ ਜੀ ਨੂੰ ਜਥੇਦਾਰ ਅਸ਼ਰ ਸਿੰਘ ਜੀ ਨੇ ਕਿਹਾ ਕਿ ਮਾਸਟਰ ਜੀ ਖੜੇ ਹੋ ਜਾਓ। ਮਾਸਟਰ ਜੀ ਖੜੇ ਹੋ ਗਏ ਤੇ ਫਿਰ ਪੰਜ ਪਿਆਰਿਆਂ ਵੱਲੋਂ ਨਿਯਤ ਕੀਤੀ ਗਈ ਤਨਖਾਹ ਲਾਈ ਗਈ। ਮਾਸਟਰ ਤਾਰਾ ਸਿੰਘ ਜੀ ਨੂੰ ਜਿਹੜੀ ਤਨਖਾਹ ਲੱਗੀ ਸੀ ਉਸ ਵਕਤ, ਉਹ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਉਹ ਪ੍ਰਸਾਰਿਤ ਕਰਾਉਣਗੇ, ਸੁਣਨਗੇ ਵੀ, ਔਰ ਇੱਕ ਮਹੀਨਾ ਆਪਣੇ ਨਿਤਨੇਮ ਤੋਂ ਇਲਾਵਾ ਹਰ ਰੋਜ਼ ਜਾਪ ਸਾਹਿਬ ਦਾ ਪਾਠ ਕਰਨਗੇ। 125 ਰੁਪਏ ਦਾ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਕਰਵਾਈ ਜਾਏਗੀ। ਸੰਗਤਾਂ ਦੇ ਜੋੜਿਆਂ ਦੀ ਸੇਵਾ 5 ਦਿਨ ਕਰਨਗੇ ਤੇ ਲੰਗਰ ਦੇ ਜੂਠੇ ਭਾਂਡੇ ਮਾਂਜਣ ਦੀ ਵੀ ਉਹ ਸੇਵਾ ਕਰਨਗੇ। ਸੰਤ ਫਤਿਹ ਸਿੰਘ ਜਿਹੜੇ ਕਿ ਉਹਨਾਂ ਨੂੰ ਵੀ ਫਿਰ ਖੜੇ ਹੋ ਕੇ ਖੜੇ ਹੋਣ ਲਈ ਕਿਹਾ ਗਿਆ, ਉਹ ਖੜੇ ਹੁੰਦੇ ਨੇ, ਫਿਰ ਉਹਨਾਂ ਨੂੰ ਤਨਖਾਹ ਲੱਗਦੀ ਹੈ ਕਿ ਮਹੀਨਾ ਆਪਣੇ ਨਿਤਨੇਮ ਤੋਂ ਇਲਾਵਾ ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਕਰਨ ਤੇ 5 ਦਿਨ ਜੂਠੇ ਭਾਂਡੇ ਮਾਂਜਣ ਦੀ ਸੇਵਾ ਤੇ ਲੰਗਰ ਦੇ ਵਿੱਚ ਸੇਵਾ ਕਰਨ। ਤੇ ਵਰਕਿੰਗ ਕਮੇਟੀ ਦੇ ਹਾਜ਼ਰ ਮੈਂਬਰਾਂ ਲਈ ਵੀ ਇਹ ਸੇਵਾ ਹੋਈ, ਸਾਰਿਆਂ ਨੂੰ ਖੜੇ ਕੀਤਾ ਗਿਆ। 2 ਦਿਨ ਸ੍ਰੀ ਅੰਮ੍ਰਿਤਸਰ ਸਰੋਵਰ ਦੀ ਪਰਿਕਰਮਾ ਵਿੱਚ ਝਾੜੂ ਕਰਨ, 2 ਦਿਨ ਜੂਠੇ ਭਾਂਡੇ ਮਾਂਜਣ ਦੀ ਸੇਵਾ ਕਰਨ। ਇਹ ਸਾਰੇ ਫੈਸਲੇ ਸੁਣਾ ਕੇ ਤਨਖਾਹ ਲਗਾ ਦਿੱਤੀ ਜਾਂਦੀ ਹੈ।
ਤਾਂ ਇਸ ਤਰੀਕੇ ਨਾਲ ਸਾਰੇ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ 12 ਦਸੰਬਰ 1961 ਨੂੰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਗੁਰਪੁਰਬ ਵਾਲੇ ਦਿਨ ਸਾਰੀ ਸੰਗਤ ਰਲ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰੇ ਤੇ ਹੇਠ ਲਿਖਿਆ ਸ਼ਬਦ ਵੀ ਸੰਗਤ ਰਲ ਕੇ ਪੜ੍ਹੇ। ਇਹ ਉਸ ਵਕਤ ਹੁਕਮਨਾਮਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਸੀ। ਫਿਰ ਜਦੋਂ ਇਹ ਗੱਲ ਤਾਰੀਖ ਮੁੱਕਦੀ ਹੈ ਤੇ ਫਿਰ ਲਗਭਗ 5 ਸਾਲ ਬਾਅਦ ਸੰਤ ਫਤਿਹ ਸਿੰਘ, ਉਹੀ ਲੀਡਰ ਜਿਹੜੇ ਕਿ ਤਨਖਾਹ ਭੁਗਤ ਚੁੱਕੇ ਸਨ, ਫਿਰ 1966 ਦੇ ਵਿੱਚ ਉਹ ਪ੍ਰਣ ਕਰਦੇ ਨੇ। ਦਸੰਬਰ 17 ਦਾ ਦਿਨ ਹੁੰਦਾ ਹੈ 1966 ਦੇ ਵਿੱਚ, ਉਹ ਫਿਰ ਕਿ ਜਦੋਂ ਤੱਕ ਉਹ ਮਰ ਮਿਟ ਨਹੀਂ ਜਾਂਦੇ ਆਪਣੇ ਹੱਕਾਂ ਦੀ ਖਾਤਰ, ਉਦੋਂ ਤੱਕ ਭੁੱਖ ਹੜਤਾਲ ਤੇ ਰਹਿਣਗੇ, ਮਰਨ ਵਰਤ ਤੇ ਰਹਿਣਗੇ। ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਮੰਗਾਂ ਸੀ ਉਹੀ ਰੱਖੀਆਂ, ਜਿਸ ਦੇ ਵਿੱਚ ਇੱਕ ਖਾਸ ਕਰਕੇ ਪੰਜਾਬੀ ਸੂਬਾ ਬਣਨ ਤੋਂ ਬਾਅਦ ਦੀ ਇਹ ਜਿਹੜਾ ਮਰਨ ਵਰਤ ਸੀ ਕਿ ਚੰਡੀਗੜ੍ਹ ਤੇ ਹੋਰ ਪੰਜਾਬੀ ਬੋਲਦੇ ਇਲਾਕੇ ਜਿਹੜੇ ਨਵੇਂ ਬਣੇ ਪੰਜਾਬ ਨੂੰ ਦਿੱਤੇ ਜਾਣ, ਪਰ ਇਹ ਮੰਗ ਕਦੇ ਵੀ ਪੂਰੀ ਨਾ ਹੋ ਸਕੀ। ਪਰ ਜਿਹੜਾ ਕੀ ਆ ਮਰਨ ਵਰਤ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਉਸ ਵਕਤ ਕਿ ਜੇਕਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤੇ 10 ਦਿਨਾਂ ਦੇ ਅੰਦਰ ਅੰਦਰ ਉਹ ਆਪਣੇ ਆਪ ਨੂੰ ਖਤਮ ਕਰ ਲੈਣਗੇ। ਪਰ ਬਾਅਦ ਵਿੱਚ ਪ੍ਰਾਈਮ ਮਿਨਿਸਟਰ ਦੱਸਿਆ ਜਾਂਦਾ ਹੈ ਕਿ ਇੰਦਰਾ ਗਾਂਧੀ ਨੇ ਦਸੰਬਰ 27 ਦੇ ਵਿੱਚ ਆ ਕੇ ਉਹਨਾਂ ਨੂੰ ਭਰੋਸਾ ਦਿਵਾਇਆ ਔਰ ਇਹ ਵੀ ਕਿਹਾ, ਜਦੋਂ ਪ੍ਰੈਸ਼ਰ ਬਣ ਗਿਆ ਸਰਕਾਰ ਦੇ ਉੱਤੇ ਤਾਂ ਵੀ ਇਹ ਮੰਗਾਂ ਪੂਰੀਆਂ ਕਰ ਲਈਆਂ ਜਾਣਗੀਆਂ, ਤਾਂ ਉਸ ਵਕਤ 55 ਸਾਲ ਦੇ ਸੰਤ ਫਤਿਹ ਸਿੰਘ ਲੀਡਰ ਨੂੰ ਇਹ ਭਰੋਸਾ ਜਦੋਂ ਮਿਲਦਾ ਪੀਐਮ ਦੇ ਵੱਲੋਂ, ਪ੍ਰਧਾਨ ਮੰਤਰੀ ਵੱਲੋਂ, ਤਾਂ ਫਿਰ ਉਹ ਮਰਨ ਵਰਤ ਆ ਜਿਹੜਾ ਖਤਮ ਕਰ ਲਿਆ ਜਾਂਦਾ, ਭੁੱਖ ਹੜਤਾਲ। ਹਾਲਾਂਕਿ ਬਾਅਦ ਵਿੱਚ ਅੱਜ ਤੱਕ ਵੀ ਚੰਡੀਗੜ੍ਹ ਹੈ ਜਾਂ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਨਿਰੋਲ ਰੂਪ ਦੇ ਵਿੱਚ ਨਹੀਂ ਮਿਲੇ। ਹਾਲਾਂਕਿ ਚੰਡੀਗੜ੍ਹ ਤੇ ਜਿਹੜਾ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਵਜੋਂ ਜ਼ਰੂਰ ਬਣੀ ਹੋਈ ਹੈ ਔਰ ਪੰਜਾਬੀ ਬੋਲਦੇ ਇਲਾਕੇ ਅੱਜ ਤੱਕ ਜਿਹੜਾ ਪੰਜਾਬੀ ਸੂਬਾ 1966 ਚ ਬਣਿਆ ਨਹੀਂ ਮਿਲ ਸਕੇ। ਫਿਰ ਗੱਲ ਆਉਂਦੀ ਹੈ ਇੱਕ ਵੱਡੇ ਆਗੂ ਜਿਹੜੇ ਕਿ darshan singh pheruman ਸਨ, 1969 ਦਾ ਸਮਾਂ। ਇਸ ਤੋਂ ਬਾਅਦ ਫਿਰ ਉਹਨਾਂ ਦੀ ਵਾਰੀ ਆਉਂਦੀ ਹੈ ਤੇ ਉਹ ਸਾਬਕਾ ਐਮਪੀ ਸਨ ਤੇ ਸਿੱਖ ਐਕਟਿਵਿਸਟ ਦੇ ਤੌਰ ਦੇ ਉੱਤੇ ਔਰ ਫਰੀਡਮ ਫਾਈਟਰ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਨੇ। ਤਾਂ ਉਹਨਾਂ ਨੇ ਵੀ ਆਪਣਾ ਜਿਹੜਾ ਵਰਤ ਹੈ ਉਹ ਰੱਖ ਲਿਆ ਤੇ ਔਰ ਉਦੋਂ ਤੱਕ ਕਿਹਾ ਕਿ ਮੈਂ ਆਪਣਾ ਵਰਤ ਨਹੀਂ ਛੱਡਾਂਗਾ ਜਦੋਂ ਤੱਕ ਮਰ ਮਿਟ ਨਹੀਂ ਜਾਂਦੇ ਆਪਣੇ ਹੱਕਾਂ ਦੀ ਖਾਤਰ। ਔਰ ਉਹਨਾਂ ਦੀ ਵੀ ਜਿਹੜੀ ਡਿਮਾਂਡ ਕੋਈ ਵੱਖਰੀ ਨਹੀਂ ਸੀ, ਉਹਨਾਂ ਦੀ ਜਿਹੜੀ ਡਿਮਾਂਡ ਸੀ, ਕਿਉਂਕਿ ਉਸ ਵਕਤ ਉਹਨਾਂ ਦੀ ਉਮਰ ਜਿਹੜੀ ਆ 84 ਸਾਲ ਸੀ। ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਉਮਰ ਬਾਰੇ ਗੱਲ ਕਹੀ ਜਾ ਰਹੀ ਹੈ ਕਿ 70 ਸਾਲਾਂ ਦਾ ਜਿਹੜਾ ਸੀਨੀਅਰ ਸਿਟੀਜ਼ਨ ਹੈ, ਬਜ਼ੁਰਗ ਹੈ, ਉਹ ਮਰਨ ਵਰਤ ਤੇ ਬੈਠਾ ਔਰ ਸਰਕਾਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਫਿਕਰ ਫਾਕਾ ਨਹੀਂ ਹੈ। ਇਹ ਕੋਈ ਪਹਿਲਾ ਕੇਸ ਨਹੀਂ ਹੈ। ਇਸੇ ਤਰ੍ਹਾਂ darshan singh pheruman ਵੀ 1969 ਦੇ ਵਿੱਚ ਰੱਖਦੇ ਨੇ ਵਰਤ ਤੇ ਫਿਰ 12 ਅਗਸਤ 1969 ਨੂੰ ਜਦੋਂ ਉਹਨਾਂ ਨੇ ਸਟਾਰਟ ਕੀਤਾ ਅੰਮ੍ਰਿਤਸਰ ਜੇਲ੍ਹ ਦੇ ਅੰਦਰ ਹੀ, ਔਰ 15 ਅਗਸਤ ਨੂੰ ਹੀ ਜਿਹੜਾ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਉਣਾ ਪੈ ਗਿਆ ਸੀ। 27 ਅਗਸਤ ਤੱਕ ਉਹ ਹਸਪਤਾਲ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸਮਾਂ ਆਇਆ ਜਗਜੀਤ ਸਿੰਘ ਡੱਲੇਵਾਲ ਦੇ ਵਾਂਗ ਨਾ ਉਹਨਾਂ ਨੇ ਦਵਾਈ ਖਾਣੀ ਸ਼ੁਰੂ ਕੀਤੀ, ਆਪਣਾ ਇਲਾਜ ਕਰਵਾਉਣਾ ਵੀ ਬੰਦ ਕਰ ਦਿੱਤਾ, ਜਿਸ ਦੇ ਕਰਕੇ ਉਹ 27 ਅਕਤੂਬਰ ਨੂੰ 74 ਦਿਨਾਂ ਬਾਅਦ ਆਪਣੀ ਹੰਗਰ ਸਟ੍ਰਾਈਕ ਦੇ, ਭੁੱਖ ਹੜਤਾਲ ਦੇ 74 ਦਿਨ ਉਹ ਬੈਠੇ ਰਹੇ ਤੇ ਉਹਨਾਂ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ, ਜਾਂ ਇਹ ਕਹਿ ਲਈਏ ਕਿ ਉਹਨਾਂ ਵੇਲਿਆਂ ਦੇ ਵਿੱਚ ਉਹ ਆਪਣੇ ਹੱਕਾਂ ਦੀ ਖਾਤਰ ਸ਼ਹਾਦਤ ਪ੍ਰਾਪਤ ਕਰ ਜਾਂਦੇ ਨੇ। ਇਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਹੈ shiromani akali dal ਦੇ ਵਾਸਤੇ, ਉਹ ਸ਼ਹੀਦ ਆ ਜਿਹੜੇ ਸ਼ਹੀਦਾਂ ਦੀ ਲਿਸਟ ਵਿੱਚ ਆ ਜਾਂਦੇ ਨੇ, ਪਰ ਇਸ ਦਾ ਸਿਆਸਤ ਉੱਤੇ ਕੋਈ ਭੋਰਾ ਵੀ ਫਰਕ ਨਹੀਂ ਪਿਆ। ਫਿਰ ਗੱਲ ਆਉਂਦੀ ਹੈ surat singh khalsa ਦੀ। 2015 ਤੋਂ ਲੈ ਕੇ 2023 ਤੱਕ ਚੱਲਣ ਵਾਲੀ ਇੱਕ ਲੰਮੀ ਭੁੱਖ ਹੜਤਾਲ ਹੈ surat singh khalsa ਦੀ। ਉਹ ਕਿਸ ਦੇ ਲਈ ਸੀ? ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਬੰਦੀ ਸਿੰਘਾਂ ਦੀ ਰਿਹਾਈ ਕਰਵਾਉਣ ਦੇ ਲਈ surat singh khalsa ਨੇ ਜਿਹੜੇ ਉਹ ਆਪਣਾ ਵਰਤ ਸ਼ੁਰੂ ਕਰਦੇ ਨੇ ਜਦੋਂ ਉਹਨਾਂ ਦੀ ਉਮਰ ਸੀ 82 ਸਾਲ। ਜਨਵਰੀ 16 2015 ਤੋਂ ਸ਼ੁਰੂ ਕਰਦੇ ਨੇ ਤੇ 14 ਜਨਵਰੀ 2023 ਤੱਕ ਇਹ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਚੱਲਦੀ ਹੈ। ਪਰ ਇੰਨਾ ਸਮਾਂ ਤੁਸੀਂ ਸੋਚਦੇ ਹੋਵੋਗੇ ਕਿ 8 ਸਾਲ ਕਿਵੇਂ ਕੋਈ ਭੁੱਖ ਹੜਤਾਲ ਦੇ ਉੱਤੇ ਜਿੰਦਾ ਰਹਿ ਸਕਦਾ ਹੈ, ਪਰ ਉਹਨਾਂ ਨੂੰ ਗਲੂਕੋਜ਼ ਰਾਹੀਂ ਜਾਂ ਫਿਰ ਉਹਨਾਂ ਦੀ ਸਿੱਧੇ ਤੌਰ ਦੇ ਉੱਤੇ ਅੰਨ ਪਾਣੀ ਤਾਂ ਬੰਦ ਸੀ, ਪਰ ਗਲੂਕੋਜ਼ ਦੇ ਰਾਹੀਂ ਉਹ 8 ਸਾਲ ਉਸ ਤਰ੍ਹਾਂ ਜਿਉਂਦੇ ਰਹੇ। ਔਰ ਉਹਨਾਂ ਨੇ ਆਪਣੇ 90ਵੇਂ ਜਨਮ ਦਿਨ ਤੋਂ ਕੁਝ ਦਿਨ ਪਹਿਲਾਂ ਹੀ ਜਿਹੜਾ ਭਾਈ ਜਗਤਾਰ ਸਿੰਘ ਹਵਾਰਾ ਦੇ ਕਹਿਣ ਦੇ ਉੱਤੇ ਆਪਣੀ ਭੁੱਖ ਹੜਤਾਲ ਖਤਮ ਕੀਤੀ ਸੀ, ਪਰ ਉਹ ਬਹੁਤਾ ਚਿਰ ਜਿਉਂਦੇ ਨਹੀਂ ਰਹੇ ਔਰ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਫਿਰ ਇਹ ਉਹੀ ਮੋਰਚਾ ਜਿਹੜਾ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ 7 ਜਨਵਰੀ 2023 ਨੂੰ ਸ਼ੁਰੂ ਹੋਇਆ ਤੇ ਅੱਜ ਤੱਕ ਜਿਹੜਾ ਕੌਮੀ ਇਨਸਾਫ ਮੋਰਚਾ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਚੱਲ ਰਿਹਾ, ਪਰ ਅਜੇ ਤੱਕ ਵੀ ਮੰਗਾਂ ਪੂਰੀਆਂ ਨਹੀਂ ਹੋਈਆਂ। ਹੁਣ ਗੱਲ ਕਰਦੇ ਹਾਂ ਇਸੇ ਤਰ੍ਹਾਂ Jagjit Singh Dallewal ਨੂੰ 25 ਦਿਨ ਹੋ ਚੁੱਕੇ ਆ ਮਰਨ ਵਰਤ ਤੇ, ਉਹਨਾਂ ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਨਾਜ਼ੁਕ ਹਾਲਾਤ ਬਣੇ ਹੋਏ ਨੇ। ਤਾਂ ਉਸੇ ਦੇ ਤਹਿਤ ਇਹ 5 ਤੋਂ 6 ਵੱਡੀਆਂ ਘਟਨਾਵਾਂ ਸ਼ਹੀਦ ਭਗਤ ਸਿੰਘ ਤੋਂ ਲੈ ਕੇ Jagjit Singh Dallewal ਤੱਕ ਸਨ, ਜਿਨ੍ਹਾਂ ਦਾ ਅਸੀਂ ਜ਼ਿਕਰ ਤੇ ਵੇਰਵਾ ਤੁਹਾਡੇ ਨਾਲ ਸਾਂਝਾ ਕੀਤਾ। ਇੱਕ ਕੇਸ ਤੇ ਇਨਸੀਡੈਂਟ ਐਸਾ ਵੀ ਮਿਲਦਾ ਜਿੱਥੇ akal takht sahib jathedar ਅਸ਼ਰ ਸਿੰਘ ਵੱਲੋਂ master tara ਸਿੰਘ ਨੂੰ ਭੁੱਖ ਹੜਤਾਲ ਤੋੜਨ ਤੇ ਤਨਖਾਹ ਵੀ ਲਗਾਈ ਗਈ ਸੀ। ਤਾਂ ਇਹ ਇਤਿਹਾਸ ਦੀਆਂ ਤਰੀਕਾਂ ਨੇ, ਜਦੋਂ ਪੰਜਾਬ ਦੇ ਇਤਿਹਾਸ ਨੂੰ ਫਰੋਲਦੇ ਆ, ਪੰਨਿਆਂ ਤੇ ਝਾਤ ਮਾਰਦੇ ਆ ਤੇ ਅਜਿਹੀਆਂ ਘਟਨਾਵਾਂ ਮਿਲਦੀਆਂ ਨੇ। ਹੁਣ Jagjit Singh Dallewal ਦਾ ਮਰਨ ਵਰਤ ਕੀ ਕਿਸੇ ਦੇ ਕਹਿਣ ਦੇ ਉੱਤੇ, ਅਪੀਲ ਦੇ ਉੱਤੇ ਟੁੱਟੇਗਾ ਜਾਂ ਉਹ ਵੀ darshan singh pheruman ਦੀ ਤਰ੍ਹਾਂ ਲੰਮੇ ਸਮੇਂ ਤੱਕ ਜਿਹੜਾ ਮਰਨ ਵਰਤ ਰੱਖਣਗੇ? ਜਾਂ ਤਾਂ ਉਹਨਾਂ ਦੀ ਇੱਕੋ ਹੀ ਗੱਲ ਆ ਹੁਣ ਤੱਕ ਜਿਹੜੀ ਕਿ ਜਾਂ ਤਾਂ MSP ਦੀ ਕਾਨੂੰਨੀ ਗਰੰਟੀ ਤੇ ਕਿਸਾਨਾਂ ਦੀਆਂ ਤਮਾਮ ਮੰਗਾਂ ਪੂਰੀਆਂ ਹੋ ਜਾਣ ਤੇ ਜਾਂ ਫਿਰ ਉਹ ਆਪਣੀ ਸ਼ਹਾਦਤ ਦੇਣਗੇ। ਹਾਲਾਂਕਿ ਕਿਸੇ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ, ਪਰ ਉਹਨਾਂ ਨੇ ਇਹ ਗੱਲ ਆਪਣਾ ਅਟੱਲ ਫੈਸਲਾ ਕੀਤਾ ਹੋਇਆ। ਦੇਖਦੇ ਹਾਂ ਕਿ ਆਪਣੇ ਫੈਸਲੇ ਤੋਂ ਪਲਟਦੇ ਨੇ ਜਾਂ ਫਿਰ ਉਸ ਤਰ੍ਹਾਂ ਬਰਕਰਾਰ ਰੱਖਣਗੇ। ਤਾਂ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਭੁੱਖ ਹੜਤਾਲ ਜਾਂ ਮਰਨ ਵਰਤ ਅਜਿਹੇ ਜਿਹੜੇ ਰੋਸ ਪ੍ਰਗਟਾਵੇ ਹੁੰਦੇ ਨੇ, ਉਹ ਕਦੋਂ ਤੱਕ ਚੱਲਣੇ ਚਾਹੀਦੇ ਨੇ, ਕਿਸ ਦਿਸ਼ਾ 'ਚ ਚੱਲਣੇ ਚਾਹੀਦੇ ਨੇ? ਤਾਂ ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।